ਇਹ ਵਾਲੇ ਛੋਲੇ ਦੇਖ ਕੇ ਹਰ ਇੱਕ ਦੇ ਮੂੰਹ ਵਿੱਚ ਪਾਣੀ ਆ ਜਾਊਗਾ। ਕਿਸੇ ਨੂੰ ਭਟੂਰੇ ਤੇ ਕਿਸੇ ਨੂੰ ਪੂਰੀਆਂ ਯਾਦ ਆ ਜਾਣਗੀਆਂ, ਪਰ ਜਿਹੜੇ ਅੱਜ ਦੇ ਛੋਲੇ ਬਣੇ ਐ, ਇਹਦੇ ਵਿੱਚ ਨਾ ਤੇਲ ਦੀ ਜ਼ਰੂਰਤ ਹੈ, ਨਾ ਪਿਆਜ਼ ਦੀ ਜ਼ਰੂਰਤ ਹੈ, ਨਾ ਟਮਾਟਰ ਦੀ ਜ਼ਰੂਰਤ ਹੈ। ਮਤਲਬ ਜੇ ਘਰ ਵਿੱਚ ਇਹ ਕੋਈ ਸਾਰਾ ਸਮਾਨ ਨਹੀਂ, ਤਾਂ ਵੀ ਤੁਸੀਂ ਇਸ ਮਜ਼ੇਦਾਰ ਜਿਹੇ ਛੋਲਿਆਂ ਦਾ ਆਨੰਦ ਲੈ ਸਕਦੇ ਹੋ। tasty ਕਿੰਨੇ ਜ਼ਿਆਦਾ ਬਣੇ ਐ, ਇਹ ਜਦੋਂ ਤੁਸੀਂ ਬਣਾ ਕੇ ਖਾ ਲਏ, ਤੁਹਾਨੂੰ ਆਪਣੇ ਆਪ ਹੀ ਪਤਾ ਲੱਗ ਜੂਗਾ। ਛੋਲਿਆਂ ਨੂੰ ਪੂਰੀ ਰਾਤ ਆਪਾਂ ਭਿਉਂ ਕੇ ਰੱਖਿਆ ਸੀ। ਖੁੱਲੇ ਜਿਹੇ ਟਾਈਮ ਵਿੱਚ ਇਹਨੂੰ ਭਿਉਣਾ ਤਾਂ ਕਿ ਚੰਗੀ ਤਰ੍ਹਾਂ ਫੁੱਲ ਜੇ। ਇਸ ਤਰ੍ਹਾਂ ਬਿਲਕੁਲ ਨਹੀਂ ਕਰਨਾ ਕਿ ਡੇਢ ਕੁ ਘੰਟਾ ਪਹਿਲਾਂ ਆਪਾਂ ਇਹਦੇ ਵਿੱਚ ਬੇਕਿੰਗ ਸੋਡਾ ਵਗੈਰਾ ਪਾ ਦਈਏ। ਉਹ ਉਦੋਂ ਹੁੰਦਾ ਜਦੋਂ ਕਈ ਵਾਰੀ ਐਟ ਏ ਟਾਈਮ ਆਪਾਂ ਤਿਆਰ ਕਰਨੇ ਹੁੰਦੇ ਆ ਤੇ ਭਿਉਣੇ ਭੁੱਲ ਜਾਂਦੇ ਆ। ਪੂਰੀ ਰਾਤ ਇਹਨਾਂ ਨੂੰ ਭਿਉਂ ਕੇ ਰੱਖਿਆ, ਫਿਰ ਕੁੱਕਰ ਵਿੱਚ ਪਾਇਆ ਸਿਰਫ ਇੱਕ ਗਲਾਸ ਪਾਣੀ ਦਾ ਤੇ ਵਿੱਚੋਂ ਚੰਗੀ ਤਰ੍ਹਾਂ ਛੋਲਿਆਂ ਨੂੰ ਧੋ ਕੇ ਕੁੱਕਰ ਵਿੱਚ ਪਾਤਾ, ਢੱਕ ਕੇ ਇੱਕ ਸਾਈਡ ਤੇ ਰੱਖ ਦਾਂਗੇ। ਫਿਰ ਇੱਕ ਲਿਆ ਜੀ ਪੈਨ, ਉਹਦੇ ਵਿੱਚ ਦੋ ਗਲਾਸ ਪਾਣੀ ਦੇ ਗਰਮ ਰੱਖ ਤੇ ਦੋ ਚਮਚ ਪਾਵਾਂਗੇ ਚਾਹ ਪੱਤੀ ਦੇ। ਬਾਕੀ ਤੁਸੀਂ ਉਸ ਹਿਸਾਬ ਨਾਲ ਪਾ ਲਿਓ ਜਿੰਨੀ ਕਿ ਸਟਰੋਂਗ ਤੁਹਾਡੀ ਚਾਹ ਪੱਤੀ ਹੈਗੀ। ਚੰਗੀ ਤਰ੍ਹਾਂ ਇਹਨੂੰ ਉਬਾਲ ਲਾਂਗੇ। ਜਦੋਂ ਹੀ ਇਹ ਦੋ ਚਾਰ ਮਿੰਟ ਲਗਾਤਾਰ ਉਬਲਦੀ ਰਹੀ ਤਾਂ ਤੁਸੀਂ ਗੈਸ ਨੂੰ ਬੰਦ ਕਰ ਲੈਣਾ। ਤੇ ਉਸ ਤੋਂ ਬਾਅਦ ਦੂਸਰਾ ਸਮਾਨ ਤਿਆਰ ਕਰਨ ਲਈ ਆਪਾਂ ਲਿਆ ਇੱਕ ਸੂਤੀ ਕੱਪੜਾ ਤੇ ਇਹਦੇ ਵਿੱਚ ਪਾਵਾਂਗੇ ਆਪਾਂ ਮਸਾਲੇ, ਜਿਨ੍ਹਾਂ ਨਾਲ ਇਹ ਛੋਲੇ ਜਿਹੜੇ ਲਾਜਵਾਬ ਬਣਨਗੇ। ਦੋ ਇਲਾਇਚੀਆਂ ਵੱਡੀਆਂ, ਦੋ ਛੋਟੀਆਂ, ਪਰ ਇਹਨਾਂ ਦੇ ਮੂੰਹ ਤੁਸੀਂ ਖੋਲ ਲੈਣੇ ਆ। ਦਾਲਚੀਨੀ, ਤੇਜ ਪੱਤਾ, ਦੋ ਚਾਰ ਲੌਂਗ, ਸਾਰੀਆਂ ਚੀਜ਼ਾਂ ਨੂੰ ਸੂਤੀ ਕੱਪੜੇ ਦੇ ਵਿੱਚ ਬੰਨ ਲੈਣਾ। ਪੋਟਲੀ ਜੀ ਤੁਸੀਂ ਇਹਦੀ ਬਣਾ ਲਿਓ, ਜਿਵੇਂ ਸਾਡੀਆਂ ਦਾਦੀਆਂ ਨਾਨੀਆਂ ਪੈਸਿਆਂ ਨੂੰ ਸੰਭਾਲ ਕੇ ਰੱਖਦੀਆਂ, ਉਹੇ ਜਿਹੀ ਪੋਟਲੀ ਆਪਾਂ ਤਿਆਰ ਕਰ ਲਈ। ਜ਼ਿਆਦਾ ਕੱਸ ਕੇ ਇਹਦੀ ਗੰਢ ਨਾ ਦਿਓ, ਹਲਕਾ ਜਿਹਾ ਢਿੱਲਾ ਰੱਖਿਓ ਤਾਂ ਕਿ ਜਿਹੜਾ ਸਾਰੇ ਮਸਾਲਿਆਂ ਦਾ ਫਲੇਵਰ ਹੈ ਉਹ ਚੰਗੀ ਤਰ੍ਹਾਂ ਛੋਲਿਆਂ ਦੇ ਵਿੱਚ ਮਿਕਸ ਹੋ ਜੇ। ਉਸ ਤੋਂ ਬਾਅਦ ਜੀ ਆਪਾਂ ਕੁੱਕਰ ਦੇ ਵਿੱਚ ਪਾਵਾਂਗੇ ਪਾਣੀ ਜਿਹੜਾ ਚਾਹ ਪੱਤੀ ਵਾਲਾ ਉਬਾਲਿਆ, ਇਹਨੂੰ ਛਾਨਣੀ ਰਾਹੀਂ ਛਾਣ ਕੇ ਵਿੱਚ ਪਾਇਓ। ਇੰਨੇ ਆਸਾਨ ਤਰੀਕੇ ਨਾਲ ਮਜ਼ੇਦਾਰ ਜਿਹੇ ਛੋਲੇ ਤਿਆਰ ਹੋਣਗੇ, ਤੁਹਾਨੂੰ ਯਕੀਨ ਵੀ ਨਹੀਂ ਹੋਣਾ ਕਿ ਇੰਨੇ ਜ਼ਿਆਦਾ tasty ਬਿਨਾਂ ਸਮਾਨ ਤੋਂ ਬਣ ਗਏ। ਫਿਰ ਇਸ ਪੋਟਲੀ ਨੂੰ ਕੁੱਕਰ ਵਿੱਚ ਪਾ ਕੇ ਇਹਨੂੰ ਗੈਸ ਤੇ ਰੱਖ ਦਾਂਗੇ। ਜ਼ਰੂਰਤ ਦੇ ਮੁਤਾਬਕ ਪਾਵਾਂਗੇ ਨਮਕ, ਚੰਗੀ ਤਰ੍ਹਾਂ ਇਹਨਾਂ ਨੂੰ ਮਿਕਸ ਕਰ ਦਾਂਗੇ। ਕੁੱਕਰ ਨੂੰ ਕਰਾਂਗੇ ਬੰਦ। ਛੇ ਤੋਂ ਸੱਤ ਵਿਸਲਾਂ ਇਹਦੀਆਂ ਆਰਾਮ ਨਾਲ ਲਗਾ ਲਿਓ। ਉਦੋਂ ਤੱਕ ਇਹਨੂੰ ਵਿਸਲਾਂ ਲਗਾਇਓ ਜਦੋਂ ਤੱਕ ਛੋਲੇ ਬਿਲਕੁਲ ਸੌਫਟ ਨਹੀਂ ਹੋ ਜਾਂਦੇ। ਫਿਰ ਆਪਾਂ ਦੋ ਚਮਚ ਇੱਕ ਪੈਨ ਵਿੱਚ ਲਵਾਂਗੇ ਬੇਸਣ ਦੇ। ਗੈਸ ਦੀ ਫਲੇਮ ਬਿਲਕੁਲ ਸਲੋ ਰੱਖਾਂਗੇ। ਚਾਰ ਤੋਂ ਪੰਜ ਮਿੰਟ ਇਹਨੂੰ ਹੌਲੀ-ਹੌਲੀ ਪਕਾਵਾਂਗੇ। ਜਦੋਂ ਹੀ ਇਹਦੀ ਵਧੀਆ ਜਿਹੀ ਖੁਸ਼ਬੂ ਆਉਣ ਲੱਗੀ, ਕਲਰ ਇਹਦਾ ਚੇਂਜ ਹੋ ਗਿਆ, ਉਸ ਤੋਂ ਬਾਅਦ ਨਾਲ ਦੀ ਨਾਲ ਹੀ ਇਹਨੂੰ ਤੁਸੀਂ ਕਿਸੇ ਵੀ ਪਲੇਟ ਵਿੱਚ ਪਾ ਕੇ ਰੱਖ ਦੇਣਾ, ਕਿਉਂਕਿ ਜੇ ਉਸੇ ਪੈਨ ਵਿੱਚ ਰੱਖਿਆ ਤਾਂ ਇਹਦਾ ਕਲਰ ਵਗੈਰਾ ਹੋਰ ਡਾਰਕ ਹੋ ਜਾਊਗਾ ਤੇ ਇਹਦਾ ਟੇਸਟ ਵਧੀਆ ਨਹੀਂ ਆਉਣਾ, ਕਿਉਂਕਿ ਇਹਨੇ ਮੱਚ ਜਾਣਾ ਹੈਗਾ। ਜਦੋਂ ਹੀ ਇਹਨੂੰ ਆਪਾਂ ਪਲੇਟ ਵਿੱਚ ਕੱਢ ਲਿਆ, ਉਸੇ ਪੈਨ ਵਿੱਚ ਅੱਧਾ ਚਮਚ ਪਾਵਾਂਗੇ ਸਾਬਤ ਧਨੀਏ ਦਾ, ਅੱਧਾ ਚਮਚੀ ਆਪਾਂ ਪਾਵਾਂਗੇ ਜੀਰੇ ਦਾ। ਇਹਨਾਂ ਚੀਜ਼ਾਂ ਨੂੰ ਗੈਸ ਦੀ ਸਲੋ ਫਲੇਮ ਤੇ ਆਪਾਂ ਰੋਸਟ ਕਰਨਾ, ਪਰ ਗੈਸ ਬਿਲਕੁਲ ਸਲੋ ਰੱਖਿਓ। ਅੱਠ ਦਸ ਪਾ ਲਾਂਗੇ ਕਾਲੀਆਂ ਮਿਰਚਾਂ, ਦੋ ਪਾਵਾਂਗੇ ਸੁੱਕੀਆਂ ਲਾਲ ਮਿਰਚਾਂ। ਇਹ ਚੀਜ਼ਾਂ ਜ਼ਰੂਰ ਪਾਇਓ, ਇਹਨਾਂ ਦਾ ਫਲੇਵਰ ਸਬਜ਼ੀ ਵਿੱਚ ਬੜਾ ਹੀ ਵਧੀਆ ਆਊਗਾ ਤੇ ਵੱਖਰਾ ਹੀ ਸਵਾਦ ਦੇਣਗੀਆਂ। ਫਿਰ ਆਪਾਂ ਇੱਕ ਚਮਚ ਭਰ ਕੇ ਪਾਤਾ ਅਨਾਰਦਾਣੇ ਦਾ ਤੇ ਇਹਨਾਂ ਨੂੰ ਆਪਾਂ ਇੱਕ ਮਿੰਟ ਲਈ ਲਗਾਤਾਰ ਰੋਸਟ ਕਰਾਂਗੇ। ਜਦੋਂ ਹੀ ਇਹ ਚੀਜ਼ਾਂ ਰੋਸਟ ਹੋ ਗਈਆਂ, ਫਿਰ ਆਪਾਂ ਇਹਦੇ ਵਿੱਚ ਪਾਉਣੀ ਹੈਗੀ ਸੌਂਫ, ਜਿਹੜੀ ਆਪਾਂ ਘਰ ਦੇ ਵਿੱਚ ਆਮ ਵਰਤਦੇ ਹਾਂ, ਉਹੀ ਸੌਂਫ ਤੁਸੀਂ ਇਹਦੇ ਵਿੱਚ ਥੋੜ੍ਹੀ ਜਿਹੀ ਪਾ ਦੇਣੀ ਹੈ, ਯਾਨੀ ਕਿ ਅੱਧਾ ਚਮਚ। ਗੈਸ ਨੂੰ ਇੱਥੇ ਬੰਦ ਕਰ ਦਿਓ। ਇੰਨਾ ਕੁ ਪੈਨ ਗਰਮ ਹੈ ਕਿ ਅੱਧੇ ਮਿੰਟ ਲਈ ਆਪਾਂ ਇਹਨੂੰ ਰੋਸਟ ਕਰ ਸਕਦੇ ਹਾਂ। ਤੇ ਇਹਨਾਂ ਮਸਾਲਿਆਂ ਨੂੰ ਵੀ ਆਪਾਂ ਕੱਢ ਕੇ ਇੱਕ ਪਲੇਟ ਵਿੱਚ ਪਾ ਲਾਂਗੇ। ਉਸ ਤੋਂ ਬਾਅਦ ਆਪਾਂ ਤਿਆਰ ਕੀਤਾ ਹੋਇਆ ਆਪਾਂ ਬੇਸਣ ਠੰਡਾ ਹੋ ਚੁੱਕਿਆ, ਇਹਦੇ ਵਿੱਚ ਆਪਾਂ ਡੇਢ ਚਮਚ ਭਰ ਕੇ ਪਾਇਆ ਛੋਲਿਆਂ ਵਾਲਾ ਮਸਾਲਾ, ਯਾਨੀ ਕਿ ਚਨਾ ਮਸਾਲਾ। ਇਹ ਕੋਈ ਵੀ ਤੁਸੀਂ ਬ੍ਰਾਂਡ ਦਾ ਯੂਜ਼ ਕਰ ਸਕਦੇ ਹੋ, ਪਰ ਜ਼ਰੂਰ ਵਰਤਿਓ, ਟੇਸਟ ਇਸੇ ਦਾ ਹੀ ਆਉਣਾ। ਅੱਧਾ ਚਮਚ ਭਰ ਕੇ ਪਾਵਾਂਗੇ ਧਨੀਏ ਪਾਊਡਰ ਦਾ, ਫਿਰ ਪਾਵਾਂਗੇ ਸਿੰਪਲ ਘਰ ਵਾਲਾ ਮਸਾਲਾ, ਫਿਰ ਪਾਈਏ ਦੇਗੀ ਮਿਰਚ, ਇਹਦੇ ਨਾਲ ਕਲਰ ਬੜਾ ਹੀ ਵਧੀਆ ਆਉਂਦਾ। ਜ਼ਰੂਰਤ ਮੁਤਾਬਕ ਥੋੜ੍ਹਾ ਜਿਹਾ ਪਾਇਓ ਨਮਕ, ਪਰ ਧਿਆਨ ਰੱਖਿਓ ਨਮਕ ਆਪਾਂ ਪਹਿਲਾਂ ਵੀ ਪਾਇਆ ਸੀ। ਹਲਦੀ ਦੀ ਵਰਤੋਂ ਇਹਦੇ ਵਿੱਚ ਆਪਾਂ ਬਿਲਕੁਲ ਨਹੀਂ ਕਰਾਂਗੇ। ਇਹਨਾਂ ਸਾਰਿਆਂ ਨੂੰ ਇਕੱਠਾ ਕਰਕੇ ਇੱਕ ਥਾਂ ਤੇ ਰੱਖ ਦਿਓ। ਉਸ ਤੋਂ ਬਾਅਦ ਜੀ ਕੁੱਕਰ ਨੂੰ ਜਦੋਂ ਹੀ ਖੋਲੋਗੇ, ਛੋਲੇ ਆਪਣੇ ਬਣ ਕੇ ਬਿਲਕੁਲ ਤਿਆਰ ਹੈ। ਤੇ ਪੋਟਲੀ ਨੂੰ ਆਪਾਂ ਸਭ ਤੋਂ ਪਹਿਲਾਂ ਬਾਹਰ ਕੱਢ ਦਾਂਗੇ। ਫਿਰ ਸਬਜ਼ੀ ਨੂੰ ਕੱਢਾਂਗੇ ਆਪਾਂ ਇੱਕ ਕੜਾਈ ਵਿੱਚ, ਪਰ ਤੁਹਾਨੂੰ ਕੱਢਣ ਦੀ ਕੋਈ ਜ਼ਰੂਰਤ ਨਹੀਂ ਕਿਉਂਕਿ ਇਹ ਚੰਗੀ ਤਰ੍ਹਾਂ ਦਿਖ ਨਹੀਂ ਰਹੀ ਸੀ, ਇਸ ਲਈ ਮੈਂ ਇਹਨੂੰ ਕੜਾਈ ਵਿੱਚ ਕੱਢਤਾ। ਫਿਰ ਗੈਸ ਦੀ ਫਲੇਮ ਮੀਡੀਅਮ ਤੇ ਕਰ ਦਾਂਗੇ ਤੇ ਇਹਨੂੰ ਪਕਾਉਣਾ ਸ਼ੁਰੂ ਕਰ ਦਾਂਗੇ। ਉਸ ਤੋਂ ਬਾਅਦ ਇਹਦੇ ਵਿੱਚ ਸਭ ਤੋਂ ਪਹਿਲਾਂ ਪਾਵਾਂਗੇ ਆਪਾਂ ਸਾਰੇ ਮਸਾਲੇ ਜਿਹੜੇ ਕਿ ਆਪਾਂ ਤਿਆਰ ਕਰਕੇ ਰੱਖੇ ਹੋਏ ਆ। ਕੜਛੀ ਵਗੈਰਾ ਨਾਲ ਇਹਨੂੰ ਚੰਗੀ ਤਰ੍ਹਾਂ ਮੈਸ਼ ਕਰ ਲਿਓ, ਮਤਲਬ ਹਲਕਾ ਹਲਕਾ ਇਹਨਾਂ ਨੂੰ ਦਬਾ ਲਿਓ। ਚੰਗੀ ਤਰ੍ਹਾਂ ਇਹ ਉਬਲੇ ਹੋਏ ਹੈ ਤੇ ਦੱਬਣ ਵਿੱਚ ਵੀ ਬੜੀ ਆਸਾਨੀ ਹੋਊਗੀ। ਐਨੀ ਆਪਾਂ ਬੇਸਣ ਵਾਲੇ ਮਸਾਲੇ ਇਹਦੇ ਵਿੱਚ ਮਿਕਸ ਕਰ ਦਾਂਗੇ। ਜਦੋਂ ਹੀ ਚੰਗੀ ਤਰ੍ਹਾਂ ਸਬਜ਼ੀ ਗਰਮ ਹੋ ਗਈ ਤਾਂ ਇਹ ਉਬਾਲੇ ਲੈਣ ਲੱਗ ਜੂਗੀ। ਦਸ ਤੋਂ ਬਾਰਾਂ ਮਿੰਟ ਆਪਾਂ ਲਗਾਤਾਰ ਇਹਨੂੰ ਇਸੇ ਤਰੀਕੇ ਨਾਲ ਹੀ ਪਕਾਉਣਾ। ਗੈਸ ਦੀ ਫਲੇਮ ਮੀਡੀਅਮ ਟੂ ਸਲੋ ਰੱਖਿਓ। ਹੌਲੀ ਹੌਲੀ ਪੱਕਦੇ ਜਾਣਗੇ ਤੇ ਬੜੀ ਸੋਹਣੀ ਖੁਸ਼ਬੂ ਆਉਂਦੀ ਜਾਊਗੀ। ਬਹੁਤ ਹੀ ਮਜ਼ੇਦਾਰ। ਜੇ ਛੋਲਿਆਂ ਦੀ ਰੈਸਿਪੀ ਵਧੀਆ ਲੱਗੀ ਜਾਂਦੀ ਹੋਵੇ ਤਾਂ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। ਉਸ ਤੋਂ ਬਾਅਦ ਆਪਾਂ ਇਹਨੂੰ ਮਿਕਸ ਕਰਦੇ ਕਰਦੇ ਤੇ ਨਾਲ ਹੀ ਤਿਆਰ ਕਰਾਂਗੇ ਦੂਸਰਾ ਸਮਾਨ, ਜਿਹਦੇ ਨਾਲ ਇਹਦਾ ਕਲਰ ਹੈ ਜਿਹੜਾ ਹੋਰ ਜ਼ਿਆਦਾ ਵਧੀਆ ਆਊਗਾ। ਜੱਗ ਵਿੱਚ ਸਾਰੇ ਰੋਸਟ ਕੀਤੇ ਹੋਏ ਮਸਾਲਿਆਂ ਨੂੰ ਆਪਾਂ ਪਾ ਲਾਂਗੇ। ਫਿਰ ਆਪਾਂ ਇਹਦੇ ਵਿੱਚ ਪਾਉਣੀ ਹੈ ਇੱਕ ਹਰੀ ਮਿਰਚ, ਅੱਧਾ ਕੁ ਇੰਚ ਦਾ ਟੁਕੜਾ ਪਾਵਾਂਗੇ ਅਦਰਕ ਦਾ, ਮੁੱਠੀ ਭਰ ਪਾਇਆ ਧਨੀਆ। ਪਰ ਜੇ ਤੁਹਾਡੇ ਕੋਲ ਐਟ ਏ ਟਾਈਮ ਪੁਦੀਨਾ ਹੋਵੇ ਤਾਂ ਥੋੜ੍ਹੇ ਜਿਹੇ ਪੁਦੀਨੇ ਦੇ ਪੱਤੇ ਵੀ ਤੁਸੀਂ ਇਹਦੇ ਵਿੱਚ ਪਾ ਸਕਦੇ ਹੋ। ਮੇਰੇ ਕੋਲ ਨਹੀਂ ਸੀ, ਇਸ ਲਈ ਆਪਾਂ ਨਹੀਂ ਯੂਜ਼ ਕੀਤਾ। ਉਸ ਤੋਂ ਬਾਅਦ ਇਹਨੂੰ ਚੰਗੀ ਤਰ੍ਹਾਂ ਗ੍ਰਾਈਂਡ ਕਰ ਲਿਆ। ਜਦੋਂ ਹੀ ਇਹਨਾਂ ਨੂੰ ਤੁਸੀਂ ਗ੍ਰਾਈਂਡ ਕਰ ਲਿਆ ਤਾਂ ਉਸ ਤੋਂ ਬਾਅਦ ਤੁਸੀਂ ਪਾਣੀ ਪਾਉਣਾ, ਕਿਉਂਕਿ ਜੇ ਤੁਸੀਂ ਪਹਿਲਾਂ ਹੀ ਪਾਣੀ ਪਾਤਾ ਤਾਂ ਇਹਨਾਂ ਸਾਰੀਆਂ ਚੀਜ਼ਾਂ ਨੇ ਚੰਗੀ ਤਰ੍ਹਾਂ ਪੀਸਿਆ ਨਹੀਂ ਜਾਣਾ ਤੇ ਜਦੋਂ ਹੀ ਤੁਸੀਂ ਸਬਜ਼ੀ ਨੂੰ ਖਾਓਗੇ ਤਾਂ ਕਈ ਵਾਰ ਧਨੀਆ ਵਗੈਰਾ ਦੰਦਾਂ ਵਿੱਚ ਫਸ ਜਾਂਦਾ। ਇਸ ਲਈ ਇਹਨੂੰ ਚੰਗੀ ਤਰ੍ਹਾਂ ਤੁਸੀਂ ਗ੍ਰਾਈਂਡ ਕਰ ਲੈਣਾ, ਸੌਸ ਦੀ ਤਰ੍ਹਾਂ ਬਿਲਕੁਲ ਸੌਫਟ ਤਿਆਰ ਕਰਨਾ।
ਚੰਗੀ ਤਰ੍ਹਾਂ ਢੱਕਣ ਤੋਂ ਆਪਾਂ ਇਹਨੂੰ ਉਤਾਰ ਲਿਆ। ਅੱਧਾ ਗਲਾਸ ਪਾਣੀ ਦਾ ਪਾ ਕੇ ਇਹਨੂੰ ਇੱਕ ਮਿੰਟ ਲਈ ਫੇਰ ਗ੍ਰਾਈਂਡ ਕਰਾਂਗੇ। ਜਦੋਂ ਇਹ ਵਧੀਆ ਤਰੀਕੇ ਨਾਲ ਪਿਸ ਕੇ ਤਿਆਰ ਹੋ ਗਿਆ, ਐਨੇ ਆਪਣੇ ਛੋਲੇ ਜਿਹੜੇ ਚੰਗੀ ਤਰ੍ਹਾਂ ਬੇਸਣ ਨੂੰ ਵਿੱਚ ਮਿਕਸ ਕਰ ਲਿਆ ਉਹਨਾਂ ਨੇ, ਬੇਸਣ ਦੇ ਨਾਲ ਇੱਕ ਦੂਜੇ ਦੇ ਨਾਲ ਜੁੜ ਜਾਂਦੇ ਆ, ਜਿਵੇਂ ਕਿ ਭਟੂਰਿਆਂ ਵਾਲੇ ਛੋਲੇ ਹੁੰਦੇ ਆ। ਉਸ ਤੋਂ ਬਾਅਦ ਜੀ ਆਪਾਂ ਇਹਦੇ ਵਿੱਚ ਇਹ ਮਿਕਸ ਕਰ ਦਾਂਗੇ ਧਨੀਏ ਵਾਲਾ ਪਾਣੀ। ਚੰਗੀ ਤਰ੍ਹਾਂ ਮਿਕਸ ਕਰਨ ਤੋਂ ਬਾਅਦ ਫਿਰ ਇਹਨੂੰ ਪੰਜ ਛੇ ਮਿੰਟ ਲਗਾਤਾਰ ਆਪਾਂ ਪਕਾਵਾਂਗੇ। ਬਹੁਤ ਤਰੀਕਿਆਂ ਨਾਲ ਤੁਸੀਂ ਛੋਲੇ ਬਣਾਉਂਦੇ ਹੋਵੋਗੇ, ਪਰ ਕਦੇ ਇਸ ਤਰੀਕੇ ਨਾਲ ਬਣਾ ਕੇ ਦੇਖਿਓ। ਬਿਲਕੁਲ ਸਾਦਾ ਤਰੀਕਾ ਹੈ ਤੇ tasty ਇੰਨੇ ਜ਼ਿਆਦਾ ਬਣਦੇ ਆ ਕਿ ਤੁਸੀਂ ਬਾਜ਼ਾਰ ਵਾਲਾ ਸਵਾਦ ਵੀ ਭੁੱਲ ਜਾਓਗੇ। ਉਸ ਤੋਂ ਬਾਅਦ ਜ਼ਰੂਰਤ ਮੁਤਾਬਕ ਪਾਇਓ ਕਾਲਾ ਨਮਕ। ਨਮਕ ਇੱਥੇ ਮੈਨੂੰ ਥੋੜ੍ਹਾ ਜਿਹਾ ਘੱਟ ਲੱਗਿਆ, ਇਸ ਲਈ ਆਪਾਂ ਕਾਲਾ ਪਾਇਆ। ਜਦੋਂ ਵੀ ਕਿਸੇ ਸਬਜ਼ੀ ਵਿੱਚ ਤੁਹਾਨੂੰ ਨਮਕ ਘੱਟ ਲੱਗੇ ਤਾਂ ਬਿਲਕੁਲ ਲਾਸਟ ਤੇ ਕਾਲਾ ਨਮਕ ਪਾਇਆ ਕਰੋ, ਇਹਦਾ ਵੱਖਰਾ ਹੀ ਟੇਸਟ ਆਉਂਦਾ। ਜਦੋਂ ਹੀ ਇਹ ਸਬਜ਼ੀ ਬਣ ਕੇ ਤਿਆਰ ਹੋ ਗਈ, ਪੰਜ ਦਸ ਮਿੰਟਾਂ ਲਈ ਗੈਸ ਨੂੰ ਆਪਾਂ ਬੰਦ ਕਰ ਦਾਂਗੇ ਤੇ ਇਹਨੂੰ ਢੱਕ ਕੇ ਰੱਖ ਦਾਂਗੇ। ਫਿਰ ਲਿਆ ਜੀ ਆਪਾਂ ਅਦਰਕ, ਇਹਨੂੰ ਪਤਲਾ ਤੇ ਲੰਬਾ ਲੰਬਾ ਕੱਟ ਲੈਣਾ। ਇਹਦੇ ਲੱਛੇ ਜਿਹੇ ਜਿਹੜੇ ਇਹਦੇ ਵਿੱਚ ਬਹੁਤ ਜ਼ਰੂਰੀ ਹੈ, ਇਹ ਤੁਸੀਂ ਜ਼ਰੂਰ ਤਿਆਰ ਕਰਿਓ। ਉਸ ਤੋਂ ਬਾਅਦ ਦੋ ਲਈਆਂ ਹਰੀਆਂ ਮਿਰਚਾਂ, ਉਹਦੇ ਵਿਚਕਾਰ ਕੱਟ ਲਗਾ ਲਿਆ ਤੇ ਥੋੜ੍ਹਾ ਜਿਹਾ ਲਵਾਂਗੇ ਹਰਾ ਧਨੀਆ। ਜਦੋਂ ਇਹ ਸਬਜ਼ੀ ਹਲਕੀ ਜਿਹੀ ਠੰਡੀ ਹੋ ਗਈ ਤਾਂ ਇਹਦੇ ਉੱਪਰ ਪਾ ਦਿਓ ਹਰਾ ਧਨੀਆ ਤੇ ਬਰੀਕ ਤੇ ਲੰਬੇ ਕੱਟੇ ਹੋਏ ਅਦਰਕ ਨੂੰ ਇਹਦੇ ਉੱਪਰ ਪਾ ਕੇ ਕਿਸੇ ਨੂੰ ਵੀ ਤੁਸੀਂ ਸਰਵ ਕਰ ਸਕਦੇ ਹੋ। ਜਿਹੜੀਆਂ ਹਰੀਆਂ ਮਿਰਚਾਂ ਕੱਟੀਆਂ, ਜਦੋਂ ਤੁਸੀਂ ਕਿਸੇ ਅੱਗੇ ਸਰਵ ਕਰੋਗੇ ਉਦੋਂ ਇਹਦੇ ਉੱਪਰ ਰੱਖ ਦਿਓ। ਬਹੁਤ ਹੀ ਮਜ਼ੇਦਾਰ ਛੋਲਿਆਂ ਦੀ ਸਬਜ਼ੀ ਤਿਆਰ ਹੈ ਤੇ ਨਾਲ ਇਹਦੇ ਭਟੂਰੇ ਬਣਾ ਕੇ ਖਾਓ, ਪੂਰੀ ਖਾਓ, ਚਾਹੇ ਇਹਨੂੰ ਕੁਲਚਿਆਂ ਵਿੱਚ ਪਾ ਕੇ ਵੀ ਤੁਸੀਂ ਖਾ ਸਕਦੇ ਹੋ, ਇੰਨੀ ਜ਼ਿਆਦਾ tasty ਬਣੀ ਹੈ। ਜਦੋਂ ਹੀ ਇਹਨੂੰ ਬਣੀ ਨੂੰ ਦਸ ਤੋਂ ਵੀਹ ਮਿੰਟ ਹੋ ਜਾਣਗੇ ਤਾਂ ਇਹਨੇ ਹੋਰ ਗਾੜ੍ਹੀ ਹੋ ਜਾਣਾ, ਕੁਲਚਿਆਂ ਵਿੱਚ ਵੀ ਇਹ ਬੜੇ ਆਰਾਮ ਨਾਲ ਪਊਗੀ। ਬਾਕੀ ਗਰੇਵੀ ਕਿੰਨੀ ਗਾੜ੍ਹੀ ਰੱਖਣੀ ਹੈ, ਕਿੰਨੀ ਪਤਲੀ ਰੱਖਣੀ ਹੈ, ਇਹ ਸਾਰੀਆਂ ਗੱਲਾਂ ਤੁਹਾਡੇ ਤੇ ਡਿਪੈਂਡ ਹੈ। ਮਜ਼ੇਦਾਰ ਜਿਹੀ ਰੈਸਿਪੀ ਕਿਹੋ ਜਿਹੀ ਲੱਗੀ ਹੈ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰ ਦਿਓ। ਹੁਣ ਬਣਾ ਕੇ ਜ਼ਰੂਰ ਖਾਇਓ। ਧੰਨਵਾਦ।